ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹਾਜ਼ਰ ਹੋਏ ਨਵੀਂ ਵੀਡੀਓ ਦੇ ਨਾਲ ਫੋਰਡ ਨਿਊ ਹੋਲੈਂਡ 3600 ਫੋਰਡ ਦੇ ਮਾਡਲ 'ਚ।
ਆਪਾਂ ਇਕੱਠੀ ਬਣਾ ਲੈਂਦੇ।
ਮਾਡਲ ਦੀ ਗੱਲ ਕਰੀਏ ਤਾਂ 2000 ਮਾਡਲ ਟਰੈਕਟਰ,
ਹਾਂਜੀ।
ਸੈਂਟਰ ਗੇਅਰ ਟਰੈਕਟਰ ਆ, ਪੱਕੇ ਟਾਇਰ ਆ, ਪਿਛਲੇ ਟਾਇਰ 40 ਪੈਸੇ ਆ, ਗੁੱਡੀਅਰ ਦੇ ਪੱਕੇ ਟਾਇਰ ਆ, ਅਗਲੇ ਟਾਇਰ 60 ਪੈਸੇ ਆ, ਉਹ ਵੀ ਗੁੱਡੀਅਰ ਦੇ ਆ ਜੀ।
ਮੁੰਡੇ ਵੀ ਆਪੇ ਬਣਾਉਂਦੇ ਆ। ਨਾ ਉਹ ਹੈ।
ਸਿੰਪਲ ਸਟੇਰਿੰਗ ਆ, ਬੰਪਰ ਲੱਗਿਆ ਹੋਇਆ ਤੇ ਟਰੈਕਟਰ ਕੁਝ ਘੰਟੇ ਚੱਲਿਆ ਜੀ। ਡਬਲ ਕਲਚ ਟਰੈਕਟਰ ਆ ਤੇ ਫੁੱਲ ਸਾਫ ਟਰੈਕਟਰ ਆ ਜੀ ਤੇ ਸਾਰਾ ਓਰੀਜਨਲ ਰੰਗ ਪੇਂਟ ਵੱਲੋਂ। ਬਾਈ ਉਹਨਾਂ ਦੀ ਡਿਮਾਂਡ 2,70,000 ਆ। ਸਕਰੀਨ ਤੇ ਨੰਬਰ ਆ 9816997953। ਨੰਬਰ ਤੋਂ ਸਾਰੀ ਜਾਣਕਾਰੀ ਆਪਾਂ ਲੈ ਸਕਦੇ ਹਾਂ। ਸਕਰੀਨ ਤੇ ਨੰਬਰ ਬਾਈ ਹੁਣਾਂ ਦਾ, ਵਾਜਬ ਰੇਟ ਆ ਜੀ 2,70,000 ਆ। ਸਾਡੀ ਵੀਡੀਓ ਦੇਖਣ ਲਈ ਬਹੁਤ ਧੰਨਵਾਦ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਆਉਣ ਵਾਲੀ ਵੀਡੀਓ ਤੁਹਾਡੇ ਹਾਜ਼ਰ ਕਰਾਂਗੇ।